ਅਰਦਾਸ। ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਉਹ ਪੂਰੀ ਨਾ ਹੋਵੇ ਤਾਂ ਅਸੀਂ ਕਹਿੰਦੇ ਹਾਂ, ਰੱਬ ਨੇ ਇਸ ਤਰ੍ਹਾਂ ਕਿਉਂ ਕੀਤਾ? ਕਮੀ ਸਾਡੇ ਵਿੱਚ ਹੁੰਦੀ ਹੈ, ਦੋਸ਼ ਅਸੀਂ ਰੱਬ ਨੂੰ ਦਿੰਦੇ ਹਾਂ। ਅਰਦਾਸ ਤੋਂ ਪਹਿਲਾਂ ਭਰੋਸਾ ਆਉਂਦਾ ਹੈ, ਭਾਣਾ ਆਉਂਦਾ ਹੈ। ਜਦੋਂ ਅਸੀਂ ਸਿੱਖਣਾ ਸ਼ੁਰੂ ਕਰ ਦਿੰਦੇ ਹਾਂ, ਉਦੋਂ ਅਸੀਂ ਅੰਦਰ ਵੱਲ ਨੂੰ ਮੁੜਨਾ ਸ਼ੁਰੂ ਹੋ ਜਾਂਦੇ ਹਾਂ। ਜੇ ਅੱਜ ਦੇ ਸਮੇਂ ਵਿੱਚ ਸੰਤ ਹੈ ਤਾਂ ਉਹ ਕਦੇ ਵੀ ਸਾਹਮਣੇ ਨਹੀਂ ਆਉਂਦੇ, ਉਹ ਹਮੇਸ਼ਾ ਆਪਣੇ ਰੱਬ ਨਾਲ ਜੁੜੇ ਹੁੰਦੇ ਨੇ। ਜੋ ਸੰਤ ਤੁਹਾਨੂੰ ਨਜ਼ਰ ਆ ਰਹੇ ਨੇ, ਉਹ ਮੋਟੀਵੇਟਰ ਨੇ, ਜੋ ਤੁਹਾਨੂੰ ਰਾਹ ਦੱਸ ਰਹੇ ਨੇ, ਰਸਤਾ ਦੱਸ ਰਹੇ ਨੇ। ਅਰਦਾਸ ਕਦੋਂ ਪੂਰੀ ਹੁੰਦੀ ਹੈ? ਜਦੋਂ ਤੁਹਾਡਾ ਹਿਰਦਾ ਇੱਕਦਮ ਸੱਚਾ ਹੁੰਦਾ ਹੈ, ਜਦੋਂ ਤੁਹਾਡੇ ਅੰਦਰ ਕਿਸੇ ਲਈ ਵੀ ਕੋਈ ਬੁਰਾ ਵਿਚਾਰ ਨਾ ਹੋਵੇ। ਜਦੋਂ ਤੁਸੀਂ ਆਪ ਕੋਸ਼ਿਸ਼ ਕਰਨ ਲੱਗ ਪਏ ਤਾਂ ਅਰਦਾਸ ਵੀ ਜ਼ਰੂਰ ਪੂਰੀ ਹੋਵੇਗੀ। ਤੁਹਾਡੇ ਨੇਕ ਕਰਮ ਹੀ ਆਪਣੇ ਆਪ ਵਿੱਚ ਇੱਕ ਅਰਦਾਸ ਹੈ। ਜਿਹੜੇ ਰੱਬ ਤੇ ਪੂਰਨ ਭਰੋਸਾ ਕਰ ਲੈਂਦੇ ਹਨ, ਉਹ ਪਰਮਾਤਮਾ ਉਹਨਾਂ ਦੇ ਕੰਮ ਸਭ ਕਾਰਜ ਆਪ ਸਵਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।